Ashu ਜ਼ਰੂਰ ਹੋਣਗੇ। ਕਦੀ ਕਿਸੇ ਨੂੰ ਕੋਈ ਰਾਤੀ 12 ਵਜੇ ਕੰਮ ਪੈਂਦਾ, 1 ਵਜੇ ਕੰਮ ਪੈਂਦਾ, ਉਦੋਂ ਆਸ਼ੂ ਜੀ ਹੀ ਯਾਦ ਆਉਂਦੇ ਆ। ਸਾਡਾ ਦੁਰਭਾਗਿਆ ਰਿਹਾ ਕਿ ਅਸੀਂ 2022 ਚ ਇੱਕ ਵੇਵ ਦੇ ਕਾਰਨ ਉਹਨਾਂ ਨੂੰ ਨਹੀਂ ਜਿਤਾ ਪਾਏ। ਅੱਜ ਤੱਕ ਅਸੀਂ ਉਹਦਾ ਭੁਗਤਾਨ ਦੇ ਰਹੇ ਹਾਂ। ਅੱਜ ਤੋਂ ਪਹਿਲਾਂ ਕੀ ਸੀਗਾ, ਅਸੀਂ ਕੋਈ ਮਕਾਨ ਬਣਾਉਣਾ, ਕੋਈ ਦੁਕਾਨ ਬਣਾਉਣੀ, ਕੁਛ ਕਰਨੀ, ਅਸੀਂ ਕਾਰਪੋਰੇਸ਼ਨ ਜਾਂਦੇ ਸੀਗੇ। ਕਾਰਪੋਰੇਸ਼ਨ ਜਾ ਕੇ ਅਸੀਂ ਕਹਿਣਾ ਵੀ ਅਸੀਂ ਇਹ ਨਕਸ਼ਾ ਬਣਾ ਰਹੇ ਹਾਂ ਤੇ ਅਸੀਂ ਸ਼ੁਰੂ ਕਰ ਦੇਣਾ। ਜੇ ਸਾਨੂੰ ਕਦੀ ਇੰਸਪੈਕਟਰ ਨੇ ਤੰਗ ਕਰਨਾ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਕੌਂਸਲਰ, ਐਮਐਲਏ ਨੂੰ ਜਾਂ ਆਪਣੇ ਕਿਸੇ ਅੱਛੇ ਦੋਸਤ ਨੂੰ ਫੋਨ ਕਰਨਾ, ਯਾਰ ਆਹ ਸਾਡਾ ਕੰਮ ਰੁਕਦਾ ਪਿਆ, ਸਾਨੂੰ ਇੰਸਪੈਕਟਰ ਤੰਗ ਕਰ ਰਿਹਾ। ਅੱਜ 3.25 ਸਾਲ ਦੀ ਵਿਵਸਥਾ ਇਹ ਹੋ ਗਈ ਹੈ ਕਿ ਪਹਿਲਾਂ ਅਸੀਂ ਮਕਾਨ ਬਣਾਉਣ ਤੋਂ ਪਹਿਲਾਂ ਸਾਨੂੰ ਸੋਚਣਾ ਪੈਂਦਾ ਕਿਸੇ ਅੱਛੇ ਪੱਤਰਕਾਰ ਨੂੰ ਮਿਲ ਲਈਏ ਜਾਂ ਕਿਸੇ ਐਮਐਲਏ ਤੱਕ ਅਪਰੋਚ ਕਰ ਲਈਏ, ਤਦ ਸਾਡਾ ਮਕਾਨ ਬਣੂਗਾ। ਅੱਜ ਸਾਨੂੰ ਆਸ਼ੂ ਜੀ ਬਹੁਤ ਯਾਦ ਆਉਂਦੇ।
ਨਹੀਂ, ਕੋਈ ਡਾਊਟ ਨਹੀਂ ਹੈ, ਆਸ਼ੂ ਜੀ ਬਿਲਕੁਲ ਧਾਕੜ ਲੀਡਰ ਹੈ। ਉਹਨਾਂ ਨੇ ਅੱਜ 25 ਸਾਲ ਤੋਂ ਇੱਥੇ ਵੈਸਟ ਦੀ ਸੇਵਾ ਕੀਤੀ ਉਹਨਾਂ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਬਟ ਹੁਣ ਇਹ ਹੈ ਕਿ ਮੋਦੀ ਜੀ ਨੇ ਇੱਕ ਚੀਜ਼ ਸਿਖਾਤੀ, ਜੇ ਕੰਮ ਕਰੋਗੇ ਤਾਂ ਆਉਂਗੇ, ਨਹੀਂ ਤੇ ਆਪਣੇ ਘਰ ਜਾਓਗੇ। ਤੇ ਤੁਹਾਨੂੰ ਬਾਕੀ 23 ਤਰੀਕ ਨੂੰ ਪਤਾ ਲੱਗ ਜਾਏਗਾ ਕਿ ਕੌਣ ਆ ਜਾਏਗਾ।
ਆਸ਼ੂ ਜੀ ਜਿੱਤ ਚੁੱਕੇ ਆ।
ਕੋਈ ਵੀ ਕਹਿ ਸਕਦੇ ਇਹਦੇ 'ਚ, ਇਹ ਵੱਡੀ ਗੱਲ ਨਹੀਂ ਹੈ ਕਿ।
ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ, ਤੇ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ludhiana west ਦੇ ਵਿੱਚ, ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ। ਆਮ ਆਦਮੀ ਪਾਰਟੀ, ਅਕਾਲੀ, bjp, congress ਆਪਣਾ ਪੂਰਾ ਜ਼ੋਰ ਲਾ ਰਹੀ ਹੈ ਤੇ ਅੱਜ ਦੀ ਸਿਆਸੀ ਸਵੇਰ ਹੋ ਚੁੱਕੀ ਹੈ, ਕਿਉਂਕਿ ਕਾਫੀ ਸਮੇਂ ਤੋਂ ਰੋਜ਼ ਸਿਆਸੀ ਸਵੇਰ ਹੋ ਰਹੀ ਹੈ। ਵੈਸੇ ਤਾਂ ਲੀਡਰ ਦੇਖੀਏ ਤੇ ਸ਼ਾਮ ਨੂੰ ਵੀ ਨਹੀਂ ਮਿਲਦੇ, ਤੇ ਹੁਣ ਸਵੇਰੇ ਸਵੇਰੇ ਪਾਰਕਾਂ 'ਚ ਜਾ ਕੇ ਲੋਕਾਂ ਦੇ ਵਿੱਚ ਪਹੁੰਚ ਰਹੇ ਨੇ। ਤੇ ਸਾਡੇ ਨਾਲ ludhiana west ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਵੇਖ ਰਹੇ ਨੇ ਸਾਰੀ ਇਸ ਇਲੈਕਸ਼ਨ ਨੂੰ ਤੇ ਕਿਹਦੇ ਚਾਂਸਸ ਜ਼ਿਆਦਾ ਲੱਗ ਰਹੇ ਨੇ। ਕੀ ਕੀ ਕਹਿਣਾ ਚਾਹੋਗੇ ludhiana west ਬਾਰੇ? ludhiana west 'ਚ ਕੌਣ ਬੈਸਟ ਹੋ ਸਕਦਾ?
ਸਰ, ਇਹਦੇ 'ਚ ਕੁਝ ਨਹੀਂ ਕਿਹਾ ਜਾ ਸਕਦਾ। ਕਾਰਨ ਇਹ ਹੈ ਕਿ ਆਪਣੇ ਆਪ 'ਚ ਸਾਰੇ ਹੀ ਬੈਸਟ ਹੈ। ਇਹ ਤਾਂ ਹੁਣ ਪਬਲਿਕ ਦੇਖੋ ਕਿੱਧਰ ਨੂੰ ਚੱਲਦੀ ਹੈ। ਰੀਜ਼ਨ ਹੈ ਕਿ ਸਰਕਾਰਾਂ ਆਈ ਜਾਂਦੀਆਂ, ਜਾਈ ਜਾਂਦੀਆਂ, ਹਾਲਾਤ ਉੱਥੇ ਦੇ ਉੱਥੇ ਹੈ। ਅੱਜ ਇਹ ਸਾਡਾ ਰੋਜ਼ ਗਾਰਡਨ, ਜਿੱਥੇ ਅਸੀਂ ਰੋਜ਼ ਸੈਰ ਕਰਦੇ ਹਾਂ, ਇਹ ਆ ਪਿਛਲੇ 5-4 ਦਿਨਾਂ ਤੋਂ ਸਫਾਈ ਹੋ ਰਹੀ ਹੈ। ਮਹੀਨਿਓਂ ਮਹੀਨੇ ਤੇ ਸਫਾਈ ਹੋਣੀ ਸੀ ਹੋਈ। ਇਹਦਾ ਮਤਲਬ ਇਹ ਹੋ ਗਿਆ ਕਿ ਜਦੋਂ ਇਲੈਕਸ਼ਨ ਆਣੇ ਆ, ਉਦੋਂ ਆਪਾਂ ਕਿਸੇ ਦਾ ਕੰਮ ਕਰਵਾ ਦਈਏ ਤੇ ਇਲੈਕਸ਼ਨ ਜਿੱਤ ਲਈਏ, ਨਹੀਂ ਪੋਸੀਬਲ। ਇਹ ਸਦਾ ਲਈ ਕੰਮ ਕਰਾਉਣੇ ਪੈਣਗੇ। ਜਿੰਨੇ ਵੀ ਇਲੈਕਸ਼ਨ ਜਿੱਤਣੇ ਆ, ਉਹਨੂੰ ਹਮੇਸ਼ਾ ਪਬਲਿਕ ਦੇ ਨਾਲ ਜੁੜ ਕੇ ਰਹਿਣਾ ਪਊਗਾ। ਸਿਰਫ ਇਲੈਕਸ਼ਨਾਂ ਦੇ ਟਾਈਮ ਆਪਾਂ ਆ ਕੇ ਸ਼ਕਲਾਂ ਦਿਖਾ ਕੇ ਵੋਟਾਂ ਲੈ ਜਾਂਗੇ, ਇਦਾਂ ਨਹੀਂ ਚੱਲ ਸਕਦਾ।
ਤੁਸੀਂ ਕਿਵੇਂ ਵੇਖ ਰਹੇ ਹੋ ਅੰਕਲ, ਜਿਵੇਂ ਆਮ ਆਦਮੀ ਪਾਰਟੀ ਪੂਰੀ ਨੇਰੀ ਲੈ ਕੇ ਆਈ ਸੀਗੀ ਤੇ ਉਹਦੇ ਵਿੱਚ ਗੋਗੀ ਜੀ ਤੁਸੀਂ ਇੱਥੋਂ ਜਿਤਾਏ ਸੀਗੇ, ਤੇ ਉਹਨਾਂ ਦਾ ਕਾਰਜਕਾਲ ਕਿਵੇਂ ਤੁਸੀਂ ਦੇਖਿਆ?
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ ਕਿ ਉਹ ਇੱਕ ਟਾਈਮ ਅਲੱਗ ਸੀ। ਉਸ ਲਈ ਆਪ ਦੀ ਇੱਕ ਹਵਾ ਸੀ ਜਿਹੜੀ ਕਿ ਹਰ ਬੰਦਾ ਚੇਂਜ ਚਾਹੁੰਦਾ ਸੀ, ਇਸ ਕਰਕੇ ਆਪ ਚਲੀ, ਆਪ ਨੂੰ ਵੋਟਾਂ ਪਈਆਂ, congress ਸਭ ਨੂੰ। ਬੰਦਾ ਇੱਕ ਚੇਂਜ ਚਾਹੁੰਦਾ ਨਾ, ਜਿਸਲੇ ਦੂਜੀ ਗਵਰਨਮੈਂਟ ਤੋਂ ਕੁਝ ਐਕਸਪੈਕਟ ਕਰਦਾ। ਹੁਣ ਐਕਸਪੈਕਟ ਕਰਨ ਤੋਂ ਬਾਅਦ ਸਾਨੂੰ ਕੀ ਮਿਲਿਆ? ਸਾਨੂੰ ਕੋਈ ਇੰਨਾ ਕੁਝ ਜ਼ਿਆਦਾ ਮਿਲਿਆ ਨਹੀਂ ਆਪ ਗਵਰਨਮੈਂਟ ਤੋਂ।
ਆਪ ਗਵਰਨਮੈਂਟ ਨੇ ਸੁਪਨੇ ਤਾਂ ਬਹੁਤ ਦਿਖਾਏ ਸੀ, ਪਰ ਲੇਕਿਨ ਆਮ ਪਬਲਿਕ ਚ ਜਾਓਗੇ, ਉਹਨਾਂ ਨੂੰ ਜੋ ਉਹਨਾਂ ਦੀਆਂ ਜ਼ਰੂਰਤਾਂ ਸੀ, ਉਹ ਪੂਰੀਆਂ ਨਹੀਂ ਹੋ ਸਕੀਆਂ। ਅੱਛਾ, ਹੁਣ ਤੁਸੀਂ ਦੂਜੇ ਪਾਸੇ ਆ ਜਾਓ congress ਦੇ। congress ਦੀ ਪੋਜੀਸ਼ਨ ਅੱਛੀ ਹੈਗੀ ਹੈ ਇਸ ਲਈ ਲੁਧਿਆਣੇ 'ਚ, ਪਰ ਲੇਕਿਨ ਕੰਪੀਟੀਸ਼ਨ ਉਹਨੂੰ bjp ਤੋਂ ਵੀ ਮਿਲ ਰਿਹਾ, ਸਾਇਲੈਂਟ ਵੋਟਰ ਉਹਨਾਂ ਦੇ ਵੀ ਹੈਗੀ ਹੈ ਔਰ ਆਪ ਵੀ ਕੰਪੀਟੀਸ਼ਨ 'ਚ ਉਹਨਾਂ ਖੜੀ ਹੈ। ਇਸ ਕਰਕੇ ਐਟ ਪ੍ਰੈਜ਼ੈਂਟ ਕੁਝ ਨਹੀਂ ਕਿਹਾ ਜਾ ਸਕਦਾ ਵੀ congress ਜਿੱਤੇਗੀ, bjp ਜਿੱਤੇਗੀ ਜਾਂ ਆਪ ਜਿੱਤੇਗੀ। ਮੇਰੇ I am of the view, nobody can certain say ਕਿ ਇਹ final only Ashu will win, ਇਹ ਨਹੀਂ ਕੋਈ ਕਹਿ ਸਕਦਾ।
ਤੇ ਜਿਵੇਂ ਆਪਾਂ ਆਮ ਆਦਮੀ ਪਾਰਟੀ ਦਾ ਦੇਖ ਲਈਏ, ਇੱਕ ਰਾਜ ਸਭਾ ਮੈਂਬਰ ਨੂੰ ਉਹਨਾਂ ਨੇ ਲੈ ਕੇ ਆਂਦਾ ਹੈ। ਉਹ ਵੈਸੇ ਤਾਂ ਉਹਨਾਂ ਦੀਆਂ ਗੱਲਾਂ ਇਹ ਸੀ ਕਿ ਆਮ ਵਰਕਰ, ਅਸੀਂ ਆਮ ਘਰਾਂ ਦੇ ਮੁੰਡੇ, ਹੁਣ ਉਹ ਸਾਰੀਆਂ ਗੱਲਾਂ ਕਿੱਥੇ ਗਈਆਂ? ਕਿਉਂ ਨਹੀਂ ਆਪਾਂ ਆਮ ਵਰਕਰ?
ਨਹੀਂ, ਦੇਖੋ, ਪਰਸਨਲੀ ਜਿਹੜੀ ਹੈਗੀ ਹੈ, ਅਰੋੜਾ ਸਾਹਿਬ ਬਹੁਤ ਅੱਛੇ ਆਦਮੀ ਨੇ ਔਰ ਮੇਰਾ ਖਿਆਲ ਹੈ ਕਿ ਬਹੁਤ ਮਿਹਨਤੀ ਹੈ। ਉਹਨਾਂ ਦੇ ਚਾਂਸ ਵੀ ਹੈਗੇ ਆ ਜਿੱਤਣ ਦੇ, ਇਹ ਨਹੀਂ ਹੈ ਕਿ ਨਹੀਂ। ਉਹਨਾਂ ਨੇ ਇਸ ਕਨਸਟੀਚੁਐਂਸੀ 'ਚ ਕਿਹਾ, ਉਹਨਾਂ ਨੇ ਵੈਸੇ ਵੀ ਓਵਰਆਲ ਲੁਧਿਆਣੇ 'ਚ ਹੀ ਬਹੁਤ ਕੁਝ ਕੀਤਾ ਹੈ। ਉਹ ਬੜੇ ਮਤਲਬ ਹਾਰਡ ਵਰਕਰ ਹੈ, ਜਿਹੜਾ ਕੰਮ ਫੜ ਲੈਂਦੇ, ਜੋ ਉਹਨਾਂ ਨੂੰ ਜਾ ਕੇ ਕੋਈ ਕਹਿ ਦਿਓ, ਉਹ ਜ਼ਰੂਰ ਕਰਦੇ ਆ ਔਰ ਉਹ ਤਰੱਕੀ ਵੀ ਕਰਨਗੇ। ਤੁਸੀਂ ਅੱਜ ਇੱਕ ਨੋਟ ਕਰ ਲਓ ਗੱਲ, ਆਉਣ ਵਾਲੇ ਟਾਈਮ 'ਚ ਉਹ ਉਹਨਾਂ ਨੂੰ ਕਿੱਦਾਂ ਤਰੱਕੀ ਕਰਨਗੇ। ਹੁਣ ਉਹਨਾਂ ਨੂੰ ਆਪਾਂ ਜਿਤਾਣਾ ਜਾਂ ਨਹੀਂ ਜਿਤਾਣਾ, ਉਹਨਾਂ ਦੀ ਲੱਕ ਹੈ। ਆਉਣ ਵਾਲੇ ਟਾਈਮ 'ਚ ਤੁਸੀਂ ਇੱਕ ਗੱਲ ਪੱਕੀ ਹੈ ਕਿ ਉਹ ਮਤਲਬ ਬੀਇੰਗ ਲੀਡਰ ਸਕਸੈਸਫੁਲ ਹੈ, he is a successful person.
ਭਾਈ, ਤੁਸੀਂ ਕਿਵੇਂ ਵੇਖ ਰਹੇ ਹੋ ਆਮ ਆਦਮੀ ਪਾਰਟੀ ਤੇ congress ਦਾ ਮੁਕਾਬਲਾ? ਪਰ ਇਹਦੇ ਵਿੱਚ ਹੀ ਜੇ ਆਪਾਂ ਗੱਲ ਕਰ ਲਈਏ, ਅਕਾਲੀ ਦਲ ਵੀ ਆ ਚੁੱਕਾ। ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨਾਲ ਇੱਕ ਸਿੰਪਥੀ ਜੁੜੀ ਹੋਈ ਹੈ ਦਿਲਰੋਜ਼ ਵਾਲੇ ਕੇਸ ਦੇ ਨਾਲ।
ਏਦਾਂ ਹੈ, ਜਿਹੜਾ ਅਕਾਲੀ ਦਲ ਹੈ ਨਾ, ਮੇਰੇ ਹਿਸਾਬ ਸਿਰ ਸ਼ਾਇਦ ਉਹ ਚੌਥੇ ਨੰਬਰ ਦਾ ਪਲੇਅਰ ਹੈ। ਠੀਕ ਹੈ, ਜੋ ਮਰਜ਼ੀ ਹੈ। ਇਸ ਟਾਈਮ ਆਪਾਂ ਕੀ ਦੇਖ ਰਹੇ ਹਾਂ? ਕਿਸੇ ਤਰੀਕੇ ਕੇਜਰੀਵਾਲ ਨੂੰ ਦਿੱਲੀ ਨਹੀਂ ਭੇਜਣਾ। ਇਸ ਕਰਕੇ ਇੱਕ ਇਹ ਕੇਜਰੀਵਾਲ ਨੂੰ ਨਹੀਂ ਦਿੱਲੀ ਭੇਜਣਾ, ਦੂਜਾ ਆਸ਼ੂ ਜੀ ਦੇ ਕੀਤੇ ਹੋਏ ਕੰਮ। ਅੱਜ ਉਹ ਹਰ ਘਰ ਨਾਲ ਜੁੜੇ ਹੋਏ ਆ, ਹਰ ਬੰਦਾ ਉਹਨਾਂ ਨੂੰ, ਕਿਸੇ ਦੀ ਜਿੰਨੇ ਬੰਦੇ ਬੈਠੇ ਆ, ਹਰ ਦੇ ਫੋਨ ਬੁੱਕ 'ਚ ਆਸ਼ੂ ਜ਼ਰੂਰ ਹੋਣਗੇ। ਕਦੀ ਕਿਸੇ ਨੂੰ ਕੋਈ ਰਾਤੀ 12 ਵਜੇ ਕੰਮ ਪੈਂਦਾ, 1 ਵਜੇ ਕੰਮ ਪੈਂਦਾ, ਉਦੋਂ ਆਸ਼ੂ ਜੀ ਹੀ ਯਾਦ ਆਉਂਦੇ ਆ। ਸਾਡਾ ਦੁਰਭਾਗਿਆ ਰਿਹਾ ਕਿ ਅਸੀਂ 2022 ਚ ਇੱਕ ਵੇਵ ਦੇ ਕਾਰਨ ਉਹਨਾਂ ਨੂੰ ਨਹੀਂ ਜਿਤਾ ਪਾਏ। ਅੱਜ ਤੱਕ ਅਸੀਂ ਉਹਦਾ ਭੁਗਤਾਨ ਦੇ ਰਹੇ ਹਾਂ। ਅੱਜ ਤੋਂ ਪਹਿਲਾਂ ਕੀ ਸੀਗਾ, ਅਸੀਂ ਕੋਈ ਮਕਾਨ ਬਣਾਉਣਾ, ਕੋਈ ਦੁਕਾਨ ਬਣਾਉਣੀ, ਕੁਛ ਕਰਨੀ, ਅਸੀਂ ਕਾਰਪੋਰੇਸ਼ਨ ਜਾਂਦੇ ਸੀਗੇ। ਕਾਰਪੋਰੇਸ਼ਨ ਜਾ ਕੇ ਅਸੀਂ ਕਹਿਣਾ ਵੀ ਅਸੀਂ ਇਹ ਨਕਸ਼ਾ ਬਣਾ ਰਹੇ ਹਾਂ ਤੇ ਅਸੀਂ ਸ਼ੁਰੂ ਕਰ ਦੇਣਾ। ਜੇ ਸਾਨੂੰ ਕਦੀ ਇੰਸਪੈਕਟਰ ਨੇ ਤੰਗ ਕਰਨਾ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਕੌਂਸਲਰ, ਐਮਐਲਏ ਨੂੰ ਜਾਂ ਆਪਣੇ ਕਿਸੇ ਅੱਛੇ ਦੋਸਤ ਨੂੰ ਫੋਨ ਕਰਨਾ, ਯਾਰ ਇਹ ਸਾਡਾ ਕੰਮ ਰੁਕਦਾ ਪਿਆ, ਸਾਨੂੰ ਇੰਸਪੈਕਟਰ ਤੰਗ ਕਰ ਰਿਹਾ। ਅੱਜ 3.25 ਸਾਲ ਦੀ ਵਿਵਸਥਾ ਇਹ ਹੋ ਗਈ ਹੈ ਕਿ ਪਹਿਲਾਂ ਅਸੀਂ ਮਕਾਨ ਬਣਾਉਣ ਤੋਂ ਪਹਿਲਾਂ ਸਾਨੂੰ ਸੋਚਣਾ ਪੈਂਦਾ ਕਿਸੇ ਅੱਛੇ ਪੱਤਰਕਾਰ ਨੂੰ ਮਿਲ ਲਈਏ ਜਾਂ ਕਿਸੇ ਐਮਐਲਏ ਤੱਕ ਅਪਰੋਚ ਕਰ ਲਈਏ, ਤਦ ਸਾਡਾ ਮਕਾਨ ਬਣੂਗਾ। ਅੱਜ ਸਾਨੂੰ ਆਸ਼ੂ ਜੀ ਬਹੁਤ ਯਾਦ ਆਉਂਦੇ, ਉਹਨਾਂ ਦੇ ਪਿਛਲੇ 10 ਸਾਲ ਦੇ ਕੀਤੇ ਕੰਮ, ਕਈ ਕਈ ਐਸੇ ਕੰਮ ਹੈ। ਮੈਂ ਉਹਨਾਂ ਦੀ ਇੱਕ ਦੋ ਰੈਲੀਆਂ 'ਚ ਵੀ ਗਿਆ, ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ। ਪਰਸੋਂ ਚੌਥ ਵੀ ਮੈਂ ਉਹਨਾਂ ਦੀ ਇੱਕ ਰੈਲੀ 'ਚ ਗਿਆ, ਲੋਕ ਉਹਨਾਂ ਨੂੰ ਸੁਣਨ ਲਈ ਬੈਠੇ ਰਹੇ, ਖਾਣਾ ਲੱਗ ਗਿਆ ਲੇਕਿਨ ਕਿਸੇ ਨੇ ਖਾਣਾ ਨਹੀਂ ਖਾਧਾ। ਸਭ ਨੇ ਪਹਿਲਾਂ ਆਸ਼ੂ ਜੀ ਤੋਂ ਕਰਕੇ, ਉਹਨਾਂ ਦੀ ਤਕਰੀਰ ਸੁਣ ਕੇ ਫਿਰ ਖਾਣਾ। ਮੈਨੂੰ ਐ ਲੱਗਦਾ ਵੈ ਅੰਦਰ ਖਾਤੇ ਸਰਕਾਰ ਦਾ ਦਬਾਅ ਜ਼ਰੂਰ ਹੈ, ਲੇਕਿਨ ਫਿਰ ਵੀ ਲੋਕ ਅੰਦਰ ਜਾਂਦੇ, ਆਸ਼ੂ ਜੀ ਚਾਹੁੰਦੇ ਆ। ਕਿਸੇ ਤਰੀਕੇ ਉਹ ਕੇਜਰੀਵਾਲ ਨੂੰ ਉੱਪਰ ਨਹੀਂ ਭੇਜਣਾ ਚਾਹੁੰਦੇ। ਮੇਰੇ ਇੱਕ ਅੱਛੇ ਦੋਸਤ ਹੈ bjp ਦੇ, ਉਹਨਾਂ ਨੇ ਇਹੋ ਗੱਲ ਕਹੀ ਹੈ ਕਿ ਯਾਰ ਜੇ ਅਸੀਂ bjp ਨੂੰ ਵੋਟ ਪਾਉਂਦੇ ਆ ਤਾਂ ਅਸੀਂ ਨੇੜੇ ਨਹੀਂ ਲੱਗਦੇ, ਕਿੱਥੇ ਨਾ ਹੋਵੇ ਝਾੜੂ ਜਿੱਤ ਕੇ ਕੇਜਰੀਵਾਲ ਉੱਥੇ ਪਹੁੰਚ ਜਾਵੇ। ਔਰ ਇੱਕ ਫਾਇਦਾ ਹੋਰ ਹੈਗਾ, ਜੇ ਝਾੜੂ ਵਾਲਾ ਹਾਰਦਾ ਵਾ ਤੇ ਲੁਧਿਆਣੇ ਨੂੰ ਦੋ ਬੰਦੇ ਮਿਲਦੇ ਆ, ਇੱਕ ਐਮਐਲਏ ਆਸ਼ੂ ਮਿਲਦਾ, ਇੱਕ ਐਮਪੀ ਅਰੋੜਾ ਜੀ ਮਿਲਦੇ। ਮੰਨ ਲਓ ਕੋਈ ਸਾਡਾ ਕੰਮ, ਕੋਈ ਪ੍ਰੋਜੈਕਟ ਮੰਨ ਲਓ ਵੱਡੇ ਪੈਸਿਆਂ ਦਾ ਵਾ, ਉਹਦੇ 'ਚ ਅਸੀਂ ਦੋਨਾਂ ਤੋਂ ਹੈਲਪ ਲੈ ਕੇ ਆਪਣਾ ਕੰਮ, ਅਸੀਂ ਵੀ ਤਾਂ ਸੈਲਫਿਸ਼ ਬਣੀਏ, ਸਾਨੂੰ ਲੁਧਿਆਣੇ ਵੈਸਟ ਵਾਲਿਆਂ ਨੂੰ ਇਹ ਚਾਹੀਦਾ ਵੀ ਸਾਨੂੰ ਇਹਦੇ ਇਸ ਕੰਮ 'ਚ ਹੀ ਫਾਇਦਾ ਕਿ ਅਰੋੜਾ ਜੀ ਸਾਡੇ ਐਮਪੀ ਬੰਨੇ ਰਹਿਣ ਔਰ ਆਸ਼ੂ ਜੀ ਸਾਡੇ ਐਮਐਲਏ ਬਣ ਜਾਣ, ਸਾਡੇ ਕੰਮ ਹੁੰਦੇ ਰਹਿਣ।
ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਚਰਚਾ ਹੈ ਲੋਕਾਂ ਦੇ ਵਿੱਚ ਕਿ ਕੇਜਰੀਵਾਲ ਉੱਥੇ ਜਾਣਾ ਚਾਹੁੰਦੇ ਨੇ ਤੇ ਕੇਜਰੀਵਾਲ ਨੂੰ ਰੋਕਣਾ ਹੈ, ਕਿ ਇਹ ਲੀਡਰਾਂ ਦੀਆਂ ਸਿਰਫ ਜਿਹੜੀਆਂ ਇੱਕ ਦੂਜੇ ਤੇ ਵਾਰ ਪਲਟਵਾਰ ਜਾਂ ਬਲੇਮ ਹੀ ਹੈ, ਕਿ ਲੋਕਾਂ ਦੇ ਵਿੱਚ, ਆਮ ਲੋਕਾਂ 'ਚ ਵੀ ਚਰਚਾ ਹੈ?
ਉਹ ਆਪ ਬੋਲਦੇ ਨੇ, ਉਹ ਆਪ ਕਹਿੰਦੇ ਨੇ ਕਿ ਇਹਨਾਂ ਤੋਂ ਰਿਜ਼ਾਈਨ ਲੈ ਕੇ ਆਪਾਂ ਉਹਨਾਂ ਨੂੰ ਭੇਜਣਾ। ਇਹ ਤਾਂ ਤੁਸੀਂ ਪੱਤਰਕਾਰ ਹੋ, ਤੁਹਾਨੂੰ ਜ਼ਿਆਦਾ ਪਤਾ ਵਾ।
ਇਸ ਕਰਕੇ ਕਹਿ ਰਿਹਾ, ਲੋਕੀ ਸਮਝਦੇ ਆ ਇਸ ਗੱਲ ਨੂੰ ਕਿ ਲੋਕਾਂ ਨੂੰ ਸਿਰਫ ਹੈ ਕਿ ਅਸੀਂ ਐਮਐਲਏ ਬਣਾਉਣਾ ਜਾਂ ਸਾਡੇ ਵੱਲੋਂ ਜਿਹੜਾ ਮਰਜ਼ੀ ਰਾਜ ਸਭਾ ਜਾਵੇ?
ਨਹੀਂ ਜੀ, ਲੋਕ ਬਹੁਤ ਸਿਆਣੇ ਆ ਜੀ। ਲੋਕ ਅੱਖ ਕਿੱਧਰ ਰੱਖਦੇ ਆ, ਕੰਮ ਕਿੱਧਰ ਕਰਦੇ ਆ, ਇਹ ਤਾਂ ਕੋਈ ਏਦਾਂ ਦੀ ਗੱਲ ਨਹੀਂ। ਹਰ ਬੰਦਾ ਸਿਆਣਾ ਵਾ, ਹਰ ਬੰਦਾ ਆਪਣੀ ਸਮਝ ਦੇ ਨਾਲ ਵੋਟ ਪਾ ਰਿਹਾ ਵਾ, ਹਰ ਫੈਕਟਰ ਦੇਖ ਰਿਹਾ ਵਾ।
ਸਰ, ਤੁਸੀਂ ਕਿਵੇਂ ਵੇਖ ਰਹੇ ਹੋ, ਜਿਵੇਂ ਇਹਨਾਂ ਦੇ ਕਹਿਣ ਮੁਤਾਬਕ ਆਸ਼ੂ ਧਾਕੜ ਲੀਡਰ ਹੈ ਤੇ ਉਹਦੇ ਸਾਹਮਣੇ ਕੋਈ ਹੋਰ ਨਹੀਂ ਹੈ, ਕਿਉਂਕਿ ਹਮੇਸ਼ਾ ਉਹੀ ਯਾਦ ਆਉਂਦੇ ਨੇ, ਹਮੇਸ਼ਾ ਉਹੀ ਖੜੇ ਨੇ, ਕੀ ਲੱਗਦਾ ਬਾਕੀਆਂ ਦੇ ਨਾਲ?
ਨਹੀਂ, ਕੋਈ ਡਾਊਟ ਨਹੀਂ ਹੈ, ਆਸ਼ੂ ਜੀ ਬਿਲਕੁਲ ਧਾਕੜ ਲੀਡਰ ਹੈ। ਉਹਨਾਂ ਨੇ ਅੱਜ 25 ਸਾਲ ਤੋਂ ਇੱਥੇ ਵੈਸਟ ਦੀ ਸੇਵਾ ਕੀਤੀ ਉਹਨਾਂ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਬਟ ਹੁਣ ਇਹ ਹੈ ਕਿ ਮੋਦੀ ਜੀ ਨੇ ਇੱਕ ਚੀਜ਼ ਸਿਖਾਤੀ, ਜੇ ਕੰਮ ਕਰੋਗੇ ਤਾਂ ਆਉਂਗੇ, ਨਹੀਂ ਤੇ ਆਪਣੇ ਘਰ ਜਾਓਗੇ। ਤੇ ਦੂਜੀ ਗੱਲ, ਪਬਲਿਕ ਜਿਹੜੀ ਹੈ ਜੋ ਤੁਹਾਨੂੰ ਜਿਤਾਉਂਦੀ ਹੈ, ਤੁਹਾਨੂੰ ਭੇਜਦੀ ਹੈ, ਉਹ ਤੁਹਾਡਾ ਪਰਿਵਾਰ ਹੁੰਦਾ ਹੈ। ਤੁਹਾਨੂੰ ਪਰਿਵਾਰ ਦੇ ਨਾਲ ਕਿੱਦਾਂ ਹੈਂਡਲ ਕਰਨਾ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਪਿਆਰ ਨਾਲ ਹੈਂਡਲ ਕਰਦੇ ਹੋ, ਗੁੱਸੇ ਨਾਲ ਹੈਂਡਲ ਕਰਦੇ ਹੋ, ਕਿੱਦਾਂ ਹੈਂਡਲ ਕਰਦੇ ਹੋ। ਅੱਜ ਕੱਲ ਦਾ ਜਿਹੜਾ ਬੱਚਾ, ਤੁਸੀਂ ਨਿਆਣਾ, ਅੱਜ ਕੱਲ ਪਿਓ ਮਾੜੇ ਜਿਹੇ ਬੱਚੇ ਨੂੰ ਝਿੜਕ ਦਿੰਦਾ, ਉਹ ਵੀ ਨਾਰਾਜ਼ ਹੋ ਜਾਂਦਾ, ਤੇ ਇਹ ਤਾਂ ਵੋਟਰ ਹੈ। ਔਰ ਇਹਦੀ ਕਦਰ ਉਦੋਂ ਹੀ ਪੈਂਦੀ ਹੈ ਜਦੋਂ ਵੋਟਾਂ ਆਉਂਦੀਆਂ। ਬਾਕੀ 5 ਸਾਲ ਤਾਂ ਨਾ ਕੋਈ ਪੁੱਛਦਾ ਹੈ, ਨਾ ਕੋਈ ਆਂਦਾ ਹੈ, ਨਾ ਕੋਈ ਜਾਂਦਾ ਹੈ, ਕੋਈ ਕੁਝ ਨਹੀਂ। ਹਰ ਬੰਦਾ ਆਪਣਾ ਕਮਾਉਂਦਾ ਹੈ ਆਪਣਾ। ਬਾਕੀ ਅਰੋੜਾ ਜੀ ਹੈ, ਉਹ ਇੰਡਸਟਰੀਅਲ ਹੈ, ਉਹ ਇੰਡਸਟਰੀ ਦੇ ਵਿੱਚ ਅੱਜ ਦੇ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਪ੍ਰਾਨ ਅਰੋੜਾ ਜੀ, ਉਹਨਾਂ ਦੇ ਬ੍ਰਦਰ, ਹੁਣ ਤਾਂ ਉਹ ਬਿੱਟੂ ਅਰੋੜਾ ਜੀ ਹੈ ਨਹੀਂ, ਇਹ ਸੰਜੀਵ ਜੀ, ਇਹ ਵੀ ਰਾਜ ਸਭਾ ਚ ਗਏ ਆ। ਨੋ ਡਾਊਟ ਇਹਨਾਂ ਨੇ ਵੀ ਕਾਫੀ ਪ੍ਰੋਜੈਕਟ ਲੁਧਿਆਣੇ ਦੇ ਪਾਸ ਕਰਵਾਏ ਆ। ਬਾਕੀ bjp ਦਾ ਜਿਹੜਾ ਵੋਟਰ ਹੈ, ਉਹ ਸਾਇਲੈਂਟ ਹੈ, ਉਹ ਕੁਝ ਬੋਲ ਨਹੀਂ ਰਿਹਾ, ਉਹ ਚੁੱਪ ਕਰਕੇ ਜਾਏਗਾ ਤੇ ਬਟਨ ਦੱਬ ਦੇਗਾ, ਤੇ ਤੁਹਾਨੂੰ ਬਾਕੀ 23 ਤਰੀਕ ਨੂੰ ਪਤਾ ਲੱਗ ਜਾਏਗਾ ਕਿ ਕੌਣ ਆ ਜਾਏਗਾ।
ਆਸ਼ੂ ਜੀ ਜਿੱਤ ਚੁੱਕੇ ਆ।
ਕੋਈ ਵੀ ਕਹਿ ਸਕਦੇ ਇਹਦੇ ਚ, ਇਹ ਵੱਡੀ ਗੱਲ ਨਹੀਂ ਹੈ ਕਿ jiwan gupta ਜੀ ਨਿਕਲੇ ਆਣ।
ਇਹ ਕਾਂਗਰਸੀ ਨੇ, ਕੋਈ bjp ਦਾ ਹੈ, ਕੋਈ ਹਰ ਇੱਕ ਦਾ ਆਪਣਾ ਹੈ।
ਹਾਂ, ਇਹ ਤਾਂ ਹੈ ਹੀ ਹੈ। ਨਹੀਂ ਨਹੀਂ ਨਹੀਂ, ਮੈਂ ਕੋਈ ਕਾਂਗਰਸੀ ਨਹੀਂ ਆ।
ਆਪਾਂ ਤੁਸੀਂ ਇੱਥੇ ਆਏ ਹੋ, ਤੁਸੀਂ ਦੇਖੋ ਇੱਥੇ ਆਏ ਹੋ, ਹਰ ਇੱਕ ਦੇ ਕੋਲ ਹਰ ਇੱਕ ਦਾ ਆਪਣਾ ਹੱਕ ਹੈ।
ਮੈਂ ਪਿਛਲੀ ਵਾਰੀ
ਵੋਟਰ ਦਾ ਕੀ ਹੈ? ਵੋਟਰ ਦਾ ਆਪਣਾ ਹੱਕ ਹੈ। ਤੁਸੀਂ you cannot force, ਤੁਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਰ ਸਕਦੇ। ਹੁਣ 2014 ਤੋਂ ਪਹਿਲੇ ਮੋਦੀ ਜੀ ਨੂੰ ਕੌਣ ਜਾਣਦਾ ਸੀ? ਉਹ ਗੁਜਰਾਤ 'ਚ ਸੀਗੇ। ਅੱਜ ਜੇ congress, ਆਪਾਂ ਸਾਰੇ ਕਹਿੰਦੇ ਜੀ congress ਨੇ, ਅਸੀਂ ਕਹਿੰਦੇ ਠੀਕ ਹੈ 70 ਸਾਲ ਤੋਂ congress ਹੈਗੀ ਹੈ, ਤੇ 2014 'ਚ ਮੋਦੀ ਜੀ ਨੂੰ ਕਿਉਂ ਲਿਆਏ ਲੋਕੀ? ਜੇ 70 ਸਾਲ ਤੋਂ ਉਹਨਾਂ ਦਾ ਕਿੱਲਾ 400 ਫੁੱਟ ਬੋਰ ਦਾ ਸੀਗਾ, ਉਹ ਚੋਂ ਪਾਣੀ ਨਿਕਲ ਰਿਹਾ ਸੀ, ਤੇ ਕੀ ਲੋੜ ਸੀ ਮੋਦੀ? ਮੋਦੀ ਜੀ ਨੇ ਇੱਕ ਚੀਜ਼ ਸਿਖਾਤੀ, ਕੋਈ ਸ਼ੱਕ ਵਾਲੀ ਗੱਲ ਨਹੀਂ, ਕੰਮ ਕਰਨਾ ਹੀ ਪਏਗਾ।
ਔਰ ਇਹ ਕੋਈ ਪੱਕਾ ਨਹੀਂ ਹੈਗਾ ਕੌਣ ਜਿੱਤੇਗਾ।
ਇਹ ਨਹੀਂ ਹੈ ਕਿ ਤੁਹਾਡੇ
ਤੁਸੀਂ ਇਹ 100% ਪੱਕੀ ਗੱਲ ਹੈ ਜਿਹੜੀ ਗੱਲ ਇਹਨਾਂ ਨੇ ਕਹੀ ਹੈ, bjp ਵੀ ਜਿੱਤ ਸਕਦੀ ਹੈ ਇਸ ਲਈ ਜੋ ਪੋਜੀਸ਼ਨ ਹੈਗੀ ਮਾਰਕੀਟ ਦੀ, ਆਸ਼ੂ ਜੀ ਵੀ ਜਿੱਤ ਸਕਦੇ ਆ, ਅਰੋੜਾ ਸਾਹਿਬ ਵੀ ਜਿੱਤ ਸਕਦੇ ਆ। ਇਹ ਤਾਂ ਹੁਣ 23 ਤਰੀਕ ਨੂੰ ਹੀ ਪਤਾ ਲੱਗੇਗਾ ਕੌਣ ਜਿੱਤਦਾ।
ਬਿਲਕੁਲ ਬਿਲਕੁਲ। ਸੋ ਇੱਕ ਗੱਲ ਹੋਰ ਮੈਂ ਪੁੱਛਣਾ ਚਾਹਾਂਗਾ ਕਿ ਬਿੱਟੂ bjp 'ਚ ਜਾ ਕੇ ਸਹੀ ਕੀਤਾ ਤੁਹਾਨੂੰ ਲੱਗਦਾ?
ਉਹਨਾਂ ਦੀ ਆਪਣੀ ਆਪਣੀ ਹਰ ਬੰਦੇ ਦੀ ਸੋਚ ਹੈ ਜੀ ਕਿ ਕੀ ਹੈ ਕੀ ਨਹੀਂ।
ਉਹ ਸਾਰੇ ਬਿੱਟੂ ਜੀ ਚਲੇ ਤਾਂ ਗਏ bjp ਵਾਲੇ ਨੂੰ, ਕਿਸੇ ਇੱਕ ਬਲਾਕ ਪ੍ਰਧਾਨ ਨੂੰ ਜਾਂ ਇੱਕ ਵਾਰਡ ਪ੍ਰਧਾਨ ਨੂੰ ਪੁੱਛ ਕੇ ਦੇਖ ਲਓ ਕਿ ਬਿੱਟੂ ਜੀ ਉਹਨਾਂ ਲਈ ਕੀ ਕਰ ਰਹੇ
ਜੋ
ਦੇਖੋ ਜੀ, ਉਹ ਹਾਰ ਕੇ ਵੀ ਮਿਨਿਸਟਰ ਬਣ ਗਿਆ।
ਆ। ਹਾਂ, ਇਹ ਉਹਨਾਂ ਦੀ ਕਿਸਮਤ ਹੈ, ਇਹ
ਉਹ ਹਾਰ ਕੇ ਮਿਨਿਸਟਰ, ਠੀਕ
ਕੀ ਹੈ
ਉਹ ਰਾਜੇ ਨੇ।
ਹੈ ਨਾ?
ਸਾਡੇ ਬਣੇ ਹੈਗਾ ਜੇ ਕੀ ਹੈ।
ਉਹ ਕਹਿੰਦੇ ਇੱਥੇ ਕਹਿੰਦੇ ਜੋ ਉਹ ਉਲਟਾ ਹੋ ਗਿਆ, ਜੋ ਹਾਰਾ ਉਹ ਸਿਕੰਦਰ।
ਉਹ ਤਾਂ ਵੈਸੇ ਜੇ ਆਪਾਂ ਦੇਖਿਆ ਜਾਵੇ ਤਾਂ ਯਾਰੀ ਨਿਭਾਈ ਮੋਦੀ ਸਾਹਿਬ ਤੇ ਅਮਿਤ ਸ਼ਾਹ ਉਹਨਾਂ ਨੇ ਨਾ।
ਨਹੀਂ ਨਹੀਂ ਸਰ, ਉਹਨਾਂ ਨੂੰ ਵੀ ਦੇਖੋ, ਲੋਕ ਸਭਾ ਦੇ ਵਿੱਚ 20,000 ਵੋਟਾਂ ਦੇ ਨਾਲ ਹਾਰਨਾ ਅਸੀਂ ਇਹਨੂੰ ਕੋਈ ਮੰਨਦੇ ਨਹੀਂ ਹੈ। ਜਿੱਥੇ ਲੱਖਾਂ ਦੀ ਤਾਦਾਦ ਹੋਵੇ, ਪੂਰਾ ਇੰਨਾ ਕੁਨਬਾ ਹੋਵੇ, ਇੰਨੀਆਂ ਸੀਟਾਂ ਹੋਣ ਲੁਧਿਆਣੇ ਦੀਆਂ, ਤੇ 20,000 ਵੋਟ ਤੋਂ ਬੰਦਾ ਹਾਰ ਜੇ ਤੇ ਉਹ ਹਾਰ ਨਹੀਂ ਹੈ।
ਆਓ ਕੇਵਲ ਜੀ, ਆਓ, ਆਹ ਸਾਡੇ ਕੇਵਲ ਜੀ ਆਏ ਆ।
ਤੇ ਹੋਰ ਤੁਹਾਡਾ ਕੀ ਮਤਲਬ ਮੁੱਦਾ ਕੀ, ਲਾਸਟ ਮੁੱਦਾ ਤੁਸੀਂ ਕੀ?
ਕਹਿਣ ਜੋਗਾ ਕੋਈ ਛੱਡਿਆ ਨਹੀਂ, ਸਭ ਕੁਝ ਕਹਿਤਾ ਹੈਗਾ, ਇੱਕ ਲੜੀ ਚ ਪਰੋਤਾ ਹੈਗਾ ਸਭ ਕੁਝ।
ਫਿਰ ਵੀ ਤੁਹਾਡੀ ਕੋਈ ਆਪਣੀ ਰਾਏ ਕੋਈ ਮਿਲਦੀ ਜੁਲਦੀ ਥੋੜਾ ਹੋ ਸਕਦੀ, ਜਿਵੇਂ ਹੁਣ ਉਹ ਆਸ਼ੂ ਬਾਰੇ ਬੋਲਦੇ ਨੇ,
ਕੋਈ ਕੋਈ ਚੀਜ਼ ਛੱਡੀ ਹੋਈ ਨਹੀਂ, ਹਰ ਚੀਜ਼ ਬੋਲਤੀ ਬੋਲ ਜੀ ਇਹਨਾਂ ਨੇ। ਬਾਕੀ ਸਾਡੇ
ਬਾਕੀ ਇੱਕ ਸਾਰਿਆਂ ਨੂੰ ਸਲਾਹ ਹੈਗੀ ਹੈ ਕਿ ਆਪਣਾ ਇਹ ਇਲੈਕਸ਼ਨ ਆਉਂਦੇ ਜਾਂਦੇ ਰਹਿਣਗੇ, ਆਪਣੇ ਪਰਸਨਲ ਰਿਲੇਸ਼ਨ ਨਾ ਖਰਾਬ ਕਰੋ।
ਹਾਂ,
ਬਿਲਕੁਲ ਬਿਲਕੁਲ
ਲੋਕੀ ਕੀ ਕਰਦੇ ਆ ਇਹਦੇ ਚੱਕਰ 'ਚ, ਨਾ ਤਾਂ ਦੇਖੋ bjp ਨੇ ਆਟਾ ਦੇਣ ਆਣਾ, ਨਾ congress ਨੇ ਦੇਣ ਆਣਾ, ਨਾ ਅਕਾਲੀਆਂ ਨੇ ਤੇ ਨਾ ਆਪਣੇ।
ਬਿਲਕੁਲ ਬਿਲਕੁਲ।
ਤੁਸੀਂ ਆਪਣੀ ਪਕਾਣੀ ਆਪਣੀ ਖਾਣੀ ਹੈ।
ਹਾਂਜੀ।
ਹਾਂ, ਪਿਆਰ ਮੁਹੱਬਤ ਸਭ ਦੇ ਨਾਲ ਕਰੋ, ਕੰਮ ਸਭ ਦੇ ਹੋਣੇ ਚਾਹੀਦੇ ਆ। ਬਾਕੀ ਜਿਹੜੀ ਗੱਲ ਮੈਂ ਕਹੀ ਕਿ ਮੁਹੱਬਤ ਦੇ ਜਿਹੜੇ ਸ਼ਬਦ ਹੈ ਨਾ, ਉਹ ਕਹਿੰਦੇ ਛੋਟਾ ਜਿਹਾ ਕਤੂਰਾ ਵੀ ਕੰਟਰੋਲ ਨਹੀਂ ਹੁੰਦਾ, ਤੇ ਤੁਸੀਂ ਪਿਆਰ ਦੇ ਨਾਲ ਸ਼ੇਰ ਨੂੰ ਵੀ ਕੰਟਰੋਲ ਕਰ ਸਕਦੇ ਹੋ।
ਇਹਦੇ ਵਿੱਚ ਗਾਣਾ।
ਮੈਂ ਇੱਕ ਵੈਸਟ ਦੇ ਵੋਟਰਾਂ ਨੂੰ ਇੱਕ ਅਪੀਲ ਜ਼ਰੂਰ ਕਰਨਾ ਚਾਹੂੰਗਾ। ਜਿਹੜਾ ਫੋਨ ਹੈ, ਇਹ ਫੋਨ ਹੈ, ਮੰਨ ਲਓ ਇਸ ਫੋਨ ਨੂੰ ਆਪਾਂ ਖੋਲਿਆ, ਮੰਨ ਲਓ ਮੇਰੇ ਤੇ ਕੋਈ ਦੁੱਖ ਆਇਆ ਵਾ, ਉਸ ਦੁੱਖ ਦੇ ਵੇਲੇ ਮੈਂ ਕਿਹਨੂੰ ਫੋਨ ਕੀਤਾ ਵਾ, ਉਹ ਦੁੱਖ ਵਾਲੇ ਬੰਦੇ ਦੇ ਕਹਿਣ ਤੇ ਜਾਂ ਉਸ ਬੰਦੇ ਦੇ ਮਤਲਬ ਉਸ ਬੰਦੇ ਨੂੰ ਵੋਟ ਪਾਣੀ ਚਾਹੀਦੀ ਹੈ ਜਿਹੜਾ ਸਾਡਾ ਉਸ ਟਾਈਮ ਸਾਡਾ ਸਟੈਂਡ ਕੀਤਾ ਵਾ।
ਇਹ ਜ਼ਰੂਰੀ ਨਹੀਂ ਹੈ।
ਇਹ
ਹੁਣ ਤੁਸੀਂ ਕਿਸੇ ਰਾਤ ਨੂੰ ਘਰ ਵਾਲੇ ਨੂੰ ਆਪਣੇ ਨੂੰ ਫੋਨ ਮਿਲਾਓ, ਤੁਹਾਡਾ ਮੁੰਡਾ ਹੀ ਫੋਨ ਨਾ ਚੱਕੇ ਤੇ ਤੁਸੀਂ ਉਹਨੂੰ ਕੀ ਘਰੋਂ ਕੱਢ ਦੋਗੇ?
ਇਹ ਗੱਲਾਂ ਨਹੀਂ ਹੈਗੀਆਂ ਲਵਲੀ ਭਾਜੀ, ਇਹਨੂੰ ਨਾ ਕਰੋ। ਇਹ ਬੇਸਿਕਲੀ ਕੀ ਹੈ, ਨਹੀਂ, ਇਹ ਗੱਲ ਹੈ, ਮੈਂ ਤੁਹਾਨੂੰ ਜਿਹੜੀ ਗੱਲ ਕਹੀ, ਕੰਮ ਕਰਨੇ ਪੈਣਗੇ।
ਇਹ ਫੋਨ ਦੀ ਗੱਲ ਕਰ ਰਹੇ ਨੇ।
ਇਹ ਮੁਲਕ ਨੂੰ ਆਜ਼ਾਦ ਹੋਏ 75 ਸਾਲ ਹੋ ਗਏ, ਠੀਕ ਹੈ ਨਾ? ਕੰਮ ਕਰਨੇ ਪੈਣਗੇ। ਕੀ ਪਾਣੀ ਕਿੱਥੇ, ਆਪਾਂ ਪਾਣੀ ਨੂੰ ਰੁਲਦੇ ਪਏ। ਆਰਓ ਤੁਸੀਂ ਪੀਂਦੇ ਹੋ, ਟੈਪ ਵਾਟਰ ਕਿਹੜਾ ਪੀਂਦਾ ਇਹ ਦੱਸੋ ਮੈਨੂੰ? ਟੈਪ ਵਾਟਰ ਪੀਂਦੇ ਹੋ? ਘਰ ਸਾਹਮਣੇ ਕੈਂਟ ਦੇ ਆਰ ਲਵਾਏ, ਉਹ ਲਵਾਏ, ਬਿਜਲੀ ਤੁਹਾਡੇ ਕੋਲ ਨਹੀਂ ਆਂਦੀ।